ਸੱਚੇ ਪਾਤਸ਼ਾਹ ਜੀ, ਆਪ ਜੀ ਦੇ ਚਰਨਾਂ ਕਮਲਾਂ ਵਿਖੇ ਅਰਦਾਸ ਬੇਨਤੀ ਜੋੜੀ। ਸੱਚੇ ਪਾਤਸ਼ਾਹ ਜੀ, ਸਮੂਹ ਕਾਲਾ ਸੰਘਿਆਂ ਦੀ ਸ- ਸੰਗਤ ਵੱਲੋਂ ਮਿਲ ਕਰਕੇ ਸੱਚੇ ਪਾਤਸ਼ਾਹ ਜੀ ਅਤੇ ਗੁਰਦੁਆਰਾ ਸਾਹਿਬ ਘੰਟਾ ਘਰ ਸਮੂਹ ਕਮੇਟੀ ਵੱਲੋਂ ਮਿਲ ਕਰਕੇ ਸੱਚੇ ਪਾਤਸ਼ਾਹ ਜੀ, ਆਪ ਜੀ ਦੇ ਸੱਚੇ ਪਾਤਸ਼ਾਹ ਜੀ ਸ਼ਮਸ਼ਾਨ ਘਾਟ ਦੇ ਨਗਰ ਦੇ ਸੱਚੇ ਪਾਤਸ਼ਾਹ ਜੀ ਡਿਓੜੀ ਦੇ ਨੀਂਹ ਪੱਥਰ ਰੱਖਿਆ ਜਾ ਰਿਹਾ। ਸੱਚੇ ਪਾਤਸ਼ਾਹ ਜੀ, ਉਹ ਆਪ ਜੀ ਨੇ ਚੜ੍ਹਦੀ ਕਲਾ ਬਖਸ਼ਿਸ਼ ਕਰਨੀ, ਚੜ੍ਹਦੀ ਕਲਾ ਕਰਨ ਦੇ ਨਾਲ ਕਾਰਜ ਸੰਪੂਰਨ ਕਰਾਉਣੇ। ਸੱਚੇ ਪਾਤਸ਼ਾਹ ਜੀ, ਅੰਗ ਸੰਗ ਹੋ ਕਰਕੇ ਕਾਰਜ ਸੰਪੂਰਨ ਕਰਾਉਣੇ। ਸੱਚੇ ਪਾਤਸ਼ਾਹ ਜੀਓ, ਚੜ੍ਹਦੀਆਂ ਕਲਾ ਕਰਨੀਆਂ। ਸੱਚੇ ਪਾਤਸ਼ਾਹ ਜੀ, ਜਿਨ੍ਹਾਂ ਜਿਨ੍ਹਾਂ ਸੰਗਤਾਂ ਨੇ ਸੱਚੇ ਪਾਤਸ਼ਾਹ ਜੀਓ ਆਪ ਦੀ ਸੇਵਾ ਵਿੱਚ ਸੇਵਾ ਕੀਤੀ, ਸੱਚੇ ਪਾਤਸ਼ਾਹ ਜੀ ਚੜ੍ਹਦੀਆਂ ਕਲਾ ਬਖਸ਼ਿਸ਼ ਕਰਨੀਆਂ, ਆਉਣ ਵਾਲਾ ਸਮਾਂ ਸੁੱਖ ਸੁੱਖਾਂ ਨਾਲ ਬਤੀਤ ਕਰਾਉਣਾ, ਪਰਿਵਾਰਾਂ ਵਿੱਚ ਸੁੱਖ ਸ਼ਾਂਤੀ ਚੜ੍ਹਦੀ ਕਲਾ ਬਖਸ਼ਿਸ਼ ਕਰਨੀ। ਸੱਚੇ ਪਾਤਸ਼ਾਹ ਜੀ, ਐਸ ਵਕਤ ਆਪ ਜੀ ਵਾਸਤੇ ਸੰਗਤਾਂ ਵਾਸਤੇ ਪੰਚਮ ਕੜਾਹ ਪ੍ਰਸਾਦ ਦੇ ਸਜਾ ਕਰਕੇ ਹਾਜ਼ਰ ਕੀਤੀ ਗਈ ਹੈ। ਦੇਗ ਸਜਾਉਂਦਿਆਂ ਨੇ ਕਈ ਪ੍ਰਕਾਰ ਦੀਆਂ ਸੂਖਮ ਭੁੱਲਾਂ ਗਲਤੀਆਂ ਟੁੱਟੀਆਂ ਹੋਈਆਂ ਹੋਣਗੀਆਂ, ਸਿਆਣੇ ਬੱਚੇ ਸਮਝ ਕਰਕੇ ਮਾਫ ਕਰਨਾ ਜੀ। ਗਾਂਹ ਤੋਂ ਕਿਰਪਾ ਦਾ ਹੱਥ ਦੇ ਕੇ ਆਪਣੀ ਸੇਵਾ ਆਪ ਕਰਵਾ ਲੈਣੀ। ਕਰੀ ਪਾਕ ਸਾਰਾ ਸੋਚ ਪਵਿੱਤਰਾ ਹੁਣ ਲਾਓ ਭੋਗ ਹਰੇ ਦੇ ਮਹਾਕਾਂ ਸਾਰਾ ਭੋਗ ਲੱਗੇ। ਜੋ ਹੀ ਛਕੇ ਆਪ ਦਾ ਨਾਮ ਸੁਹਾਗ ਸਤਨਾਮ ਸ੍ਰੀ ਵਾਹਿਗੁਰੂ ਜਪੇ। ਕਰੋ ਕਿਰਪਾ ਆਪ ਜੀ, ਅੰਗ ਸੰਗ ਹੋ ਕਰਕੇ ਸਹਾਇਤਾ ਕਰੋ। ਸੱਚੇ ਪਾਤਸ਼ਾਹ ਜੀ, ਨੀਂਹ ਪੱਥਰ ਰੱਖਣ ਦੀ ਰ- ਸੱਚੇ ਪਾਤਸ਼ਾਹ ਆਗਿਆ ਬਖਸ਼ਿਸ਼ ਕਰੋ। ਸਰਬੱਤ ਸੰਗਤਾਂ ਤੇ ਮਿਹਰ ਭਰਿਆ ਹੱਥ ਰੱਖੋ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਾਕੂ ਲਿਆ ਕੜਾਹੀ। ਕਿਸ ਕਿਸੇ ਨੇ ਟਰੱਕ ਪ੍ਰਧਾਨ ਜੀ ਆਓ।
ਕਾਂਟੀ ਨਾਲ ਮਾਰ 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 ਦੋ ਉੱਥੇ ਉਹਦੇ ਵਿੱਚ।
ਇੱਕ ਮਿੰਟ ਆ ਗਈ ਹੈ ਥੱਲੇ ਰੱਖ ਛੱਡ। ਇੱਥੇ ਪਿਛਲੇ ਪਾਸੇ, ਪਿਛਲੇ ਪਾਸੇ, ਪਿੱਛੇ ਪਿੱਛੇ ਹਟ ਜਾ, ਹੋਰ ਪਿੱਛੇ ਹਟ, ਪਿੱਛੇ ਹਟ। ਪਹਿਲੇ ਦੀ ਜਗ੍ਹਾ ਛੱਡ ਦੇ ਨਾ, ਚਾਲ ਇੱਥੇ ਲਾ ਦੇ, ਵਿਛਾ ਦੇ। ਆ ਜਾਓ ਜੀ ਪ੍ਰਧਾਨ ਜੀ, ਥੱਲੇ ਉਤਰੋ। ਕਾਕੂ ਇੱਧਰ ਆ ਜਾ, ਕਾਕੂ ਇੱਧਰ ਆ ਜਾ। ਕਾਕੂ ਤੂੰ ਬਾਹਰ ਨਿਕਲ ਜਾ, ਬਾਹਰ ਨਿਕਲ ਜਾ। ਚਲੋ ਆ ਜਾਓ, ਪਰਿਓਂ ਸ਼ੁਰੂ ਕਰ ਦਿਓ। ਇਹ ਇੱਧਰ ਰੱਖੀ ਚੱਲ, ਰੱਖੀ ਚਲੋ ਇਹ ਨਾਲ ਨਾਲ। ਆਹ ਨਾਲ ਹੀ ਪਾ ਦਿਓ। ਚਲੋ।
ਬੋਲੇ ਸੋ ਨਿਹਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚੜ੍ਹਦੀ ਕਲਾ ਵਿੱਚ।